ਤੁਹਾਡੇ ਸਾਰਿਆਂ ਵਾਸਤੇ ਅੱਜ ਆਪਾਂ ਵੀਡੀਓ ਨਹੀਂ ਸੁਨਹਿਰੀ ਮੌਕਾ ਲੈ ਕੇ ਪਹੁੰਚੇ ਹਾਂ ਜੀ। ਰੇਟ ਬਹੁਤ ਜਾਇਜ਼ ਦੇਖਣ ਨੂੰ ਮਿਲ ਜਾਣਗੇ। Bullet ਆਪਾਂ ਜਮਾ ਨਵਾਂ ਲੈ ਕੇ ਪਹੁੰਚੇ ਹਾਂ। ਮਾਲਕ ਬਾਹਰ ਰਹਿੰਦੇ ਨੇ ਤੇ ਹੁਣ ਆਏ ਹੋਏ ਨੇ ਤੇ ਇਹਨਾਂ ਨੇ ਕਿਹਾ ਮੇਰੇ ਪਿੱਛੋਂ ਕੋਈ bullet ਚਲਾਉਂਦਾ ਨਹੀਂ, ਘਰੇ ਐਵੇਂ ਖੜ੍ਹਾ, ਤਾਂ ਕਰਕੇ ਵੇਚਣਾ ਗਾ। ਤੇ ਇੱਕ ਮਾਲਕ ਨੇ ਬਾਹਰ ਜਾਣਾ ਗਾ, ਉਹਨਾਂ ਨੇ ਆਪਦੀ ਗੱਡੀ ਵੇਚਣੀ ਹੈ। ਬਹੁਤ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਜਮਾ ਸਸਤਾ ਘਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਉਹਦੀ ਡਿਮਾਂਡ ਆ ਸਿਰਫ 4 ਲੱਖ ਰੁਪਏ ਜੀ। ਕੱਲੀ ਕੱਲੀ ਗੱਲ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ। ਗੱਲ ਕਰਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਸਕਾਰਪੀਓ ਗੱਡੀ ਦੀ। ਸਕਾਰਪੀਓ ਜਮਾ ਨਵੀਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੰਡੀਸ਼ਨ ਆਲ ਓਕੇ ਸੀ। ਜੇ ਆਪਾਂ ਗੱਲ ਕਰੀਏ ਗੱਡੀ ਦੀ ਤਾਂ ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਬਹੁਤ ਸੋਹਣੀ ਤੇ ਸਾਫ਼ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਗੱਡੀ ਆਪਣੇ ਕੋਲੇ ਮੋਗੇ ਏਰੀਆ 'ਚ ਪਹੁੰਚੀ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 3 ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਮਾਲਕ ਨੇ ਵੀਡੀਓ ਆਪਣੇ ਕੋਲੇ ਪ੍ਰੋਪਰ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ ਵੀਡੀਓ 'ਚ ਤੇ ਕੱਲੀ ਕੱਲੀ ਗੱਲ ਮਾਲਕ ਨੇ ਦੱਸੀ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 10 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, 2010 ਮਾਡਲ ਹੈ। ਗੱਡੀ ਦਾ ਨੰਬਰ ਚੈੱਕ ਕਰੋ, ਗੱਡੀ ਦੇ ਟਾਇਰ ਦੇਖੋ, ਟਾਇਰਾਂ 'ਚ ਅਲਾਏ ਦੇਖੋ ਜੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਤੇ ਡਿਮਾਂਡ 3 ਲੱਖ ਰੁਪਈਆ, ਘਾਟਾ ਵਾਧਾ ਕੀਤਾ ਜਾਊਗਾ। ਤੁਸੀਂ ਚੈੱਕ ਕਰ ਸਕਦੇ ਹੋ ਮਾਲਕ ਦੇ ਘਰੇ ਜਾ ਕੇ, ਹਰ ਚੀਜ਼ ਦੇਖ ਕੇ ਤੇ ਪੁੱਛ ਪੜਤਾਲ ਕਰਕੇ ਆਪਦੀ। ਤੇ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ। ਗੱਲ ਕਰਨੀ ਹੈ ਕੋਈ ਵੀ ਗੱਲ ਕਰੋ ਤੇ ਖਰੀਦ ਕੇ ਲਿਆਓ ਗੱਡੀ ਆਪਦੇ ਘਰੇ ਜੀ। ਆਲਟੋ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਆਪਣੇ ਕੋਲੇ ਮਾਲਕ ਨੇ ਗੱਡੀ ਸੇਲ ਵਾਸਤੇ ਭੇਜੀ ਹੋਈ ਹੈ। ਗੱਡੀ ਦਾ ਮਾਡਲ ਮਿਲ ਜੂਗਾ ਆਪਾਂ ਨੂੰ 2006, ਨਵੇਂ ਟਾਇਰਾਂ 'ਚ, MRF ਦੇ ਬਿਲਕੁਲ ਫਰੈਸ਼ ਨਵੇਂ ਟਾਇਰ ਮਾਲਕ ਨੇ ਪਵਾਏ ਹੋਏ ਆ। ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਅੰਦਰੋਂ ਦੇਖੋ ਜੀ, ਬਾਹਰੋਂ ਦੇਖੋ, ਨਵੀਂ ਬੈਟਰੀ ਹੈ, ਆਲ ਓਕੇ ਗੱਡੀ ਹੈ ਜੀ। 75,000 ਰੁਪਿਆ ਓਨਰ ਵੱਲੋਂ ਡਿਮਾਂਡ ਹੈ, ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਸੀ ਅਸੀਂ ਗੱਡੀ ਆਪਦੀ ਸੇਲ ਕਰ ਦਾਂਗੇ। ਜੇ ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਤੁਸੀਂ ਗੱਲ ਕਰੋ, ਵਿਜ਼ਿਟ ਕਰੋ ਤੇ ਚਲਾ ਕੇ ਦੇਖੋ, ਤੋਰ ਕੇ ਦੇਖੋ, ਹਰ ਇੱਕ ਚੀਜ਼ ਦੇਖ ਕੇ ਅੰਦਰ ਬਾਹਰੋਂ ਚੈੱਕ ਕਰਕੇ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ। ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ, ਮਾਲਕ ਆਪ ਜਿਹੜੇ ਹੈਗੇ ਨੇ ਉਹਨਾਂ ਨੇ ਬਾਹਰ ਜਾਣਾਗਾ, ਤਾਂ ਕਰਕੇ ਗੱਡੀ ਇਹਨਾਂ ਨੇ ਸੇਲ ਕਰਨੀ ਹੈ। ਇੰਡੀਕਾ ਵਿਸਟਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਪੰਜਾਬ ਨੰਬਰ ਹੈ ਤੇ ਗੱਡੀ ਸੈਕਿੰਡ ਓਨਰ ਹੈ ਜੀ। ਜਿਨ੍ਹਾਂ ਕੋਲੇ ਪਹਿਲਾਂ ਗੱਡੀ ਸੀਗੀ ਉਹਨਾਂ ਨੇ ਵੀ ਬਹੁਤ ਸੰਭਾਲ ਕੇ ਰੱਖੀ ਹੋਈ ਸੀ ਤੇ ਜਿਨ੍ਹਾਂ ਕੋਲੇ ਹੁਣ ਹੈਗੀ ਸੀ ਉਹਨਾਂ ਨੇ ਵੀ ਪੂਰੀ ਸੰਭਾਲ ਕੇ ਗੱਡੀ ਰੱਖੀ ਹੋਈ ਹੈ। ਥੋੜੇ ਟਾਈਮ ਪਹਿਲੇ ਮਾਲਕ ਨੇ ਲੈਤੀ ਸੀਗੀ ਤੇ ਟੋਟਲ ਕੰਮ ਸਰਵਿਸ ਦਾ ਜਿੰਨਾ ਵੀ ਕੰਮ ਹੁੰਦਾ ਸੀ ਪੂਰਾ ਤਸੱਲੀ ਬਖਸ਼ ਮਾਲਕ ਨੇ ਕੰਮ ਕਰਵਾਇਆ ਸੀਗਾ, ਕਿਉਂਕਿ ਇਹਨਾਂ ਨੇ ਆਪਦੇ ਘਰ ਵਾਸਤੇ ਆਪਦੀ ਪਰਸਨਲ ਗੱਡੀ ਰੱਖਣੀ ਸੀਗੀ।
ਤੇ ਹੁਣ ਵੇਚਣੀ ਹੈ ਜੀ, ਕਿਉਂਕਿ ਇਹਨਾਂ ਦਾ ਬਾਹਰ ਦਾ ਜੁਗਾੜਮੈਂਟ ਬਣ ਗਿਆ ਤੇ ਜਗਰਾਉਂ ਏਰੀਏ 'ਚ ਗੱਡੀ ਆਪਾਂ ਨੂੰ ਮਿਲੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ 1,05,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਲੈਸ ਬੈਸ ਕਰ ਦਾਂਗੇ, ਘਾਟਾ ਵਾਧਾ ਕਰਕੇ ਗੱਡੀ ਸੇਲ ਕਰ ਦਾਂਗੇ। ਬਾਕੀ ਟਾਇਰ ਟੱਪਾ ਵਧੀਆ ਮਿਲ ਜੂਗਾ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵਧੀਆ ਮਿਲ ਜੂਗੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਜਗਰਾਉਂ ਖੜੀ ਹੈ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਸੀ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕਰੋ ਗੱਲਬਾਤ ਆਪ ਹੀ ਤੁਸੀਂ। ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਚੰਗੀ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਜੇ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। ਨਾਲ ਇੱਕ ਘੰਟੀ ਦਾ ਬਟਨ ਆਊਗਾ ਸੀ, ਉਹਨੂੰ ਵੀ ਦੱਬ ਦਿਓ ਆਲ ਤੇ ਸੈੱਟ ਕਰਕੇ। ਇਹਨਾਂ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ। ਤੇ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਚੰਗੀ ਲੱਗ ਰਹੀ ਹੈ, ਲਾਈਕ ਕਰ ਦਿਓ ਜ਼ਰੂਰ। ਤੇ ਆਪਾਂ ਹਰ ਰੋਜ਼ ਘਰ, ਕੋਠੀ, ਮਕਾਨ ਤੇ ਗੱਡੀ, ਮੋਟਰਸਾਈਕਲ, bullet ਇਹ ਚੀਜ਼ਾਂ ਤਾਂ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ। ਜੇ ਤੁਹਾਡੇ ਕੋਲੇ ਵੀ ਕੁਝ ਵੀ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਕਿਸੇ ਵੀ ਏਰੀਏ 'ਚੋਂ ਚਾਹੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੱਡਾ ਘਰ ਹੈ, ਛੋਟਾ ਘਰ ਹੈ, ਕੋਈ ਵੀ ਗੱਡੀ ਆ, ਮੋਟਰਸਾਈਕਲ ਹੈ, bullet ਹੈ, ਆਪਣੇ ਕੋਲੇ ਆਪਣੇ WhatsApp number ਤੇ ਭੇਜ ਕੇ ਐਡ ਲਗਵਾ ਸਕਦੇ ਹੋ। ਬਸ ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਸੀ, ਉਹ 'ਤੇ ਫੋਟੋਆਂ, ਜਾਣਕਾਰੀ, ਵੀਡੀਓ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਗੱਲ ਕਰਦੇ ਹਾਂ ਜੀ ਆਪਾਂ ਹੁਣ bullet ਦੀ। 22 ਮਾਡਲ bullet ਆਪਾਂ ਲੈ ਕੇ ਪਹੁੰਚੇ ਹਾਂ, 2022 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪੂਰਾ ਸੋਹਣਾ ਹੈਗਾ ਤੇ ਬਿਲਕੁਲ ਨਵਾਂ ਹੈਗਾ। ਨੰਬਰ ਪਲੇਟਾਂ ਚੈੱਕ ਕਰ ਲਓ ਜੀ, ਮੂਹਰੇ ਆਪਾਂ ਨੂੰ ਡਿਸਕ ਮਿਲ ਜੂਗੀ, ਹਰ ਇੱਕ ਚੀਜ਼ ਪੂਰੀ ਵਧੀਆ ਮਿਲੂਗੀ। ਜਾ ਕੇ ਕੋਈ ਦੇਖਣਾ ਚਾਹੁੰਦਾ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਨੇ ਡਿਮਾਂਡ ਕੀਤੀ ਹੈ 1,80,000 ਰੁਪਈਆ ਤੇ ਕੁੱਲ 17,000 ਇਹ bullet ਚੱਲਿਆ ਹੋਇਆ। ਮਾਲਕ ਕਹਿੰਦੇ ਨੇ ਵੀ ਮੈਂ ਖਰੀਦਿਆ ਸੀਗਾ, ਪਰਸਨਲ ਚਲਾਇਆ ਹੋਇਆ, ਬਹੁਤ ਸ਼ੌਂਕ ਨਾਲ ਲੈਤਾ ਸੀਗਾ, ਸ਼ੌਂਕ ਨਾਲ ਹੀ ਚਲਾਇਆ ਹੋਇਆ ਤੇ ਉਹ ਤੋਂ ਬਾਅਦ ਬਾਹਰ ਵਗ ਗਿਆ ਮੈਂ ਤੇ ਹੁਣ ਵਾਪਿਸ ਆਇਆ ਸੀ ਤੇ ਮੇਰੇ ਪਿੱਛੋਂ ਕੋਈ ਚਲਾਉਂਦਾ ਤਾਂ ਹੈ ਨਹੀਂ, ਮਾਲਕ ਕਹਿੰਦੇ, ਤਾਂ ਕਰਕੇ ਵੇਚਣਾ ਹੈਗਾ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ। ਰੇਟ ਵਗੈਰਾ ਮਾਲਕ ਕਹਿੰਦੇ ਸੀ ਹੋਰ ਵੀ ਡਿਸਕਾਊਂਟ ਕਰ ਦਾਂਗੇ ਮੌਕੇ ਤੇ। ਬਾਕੀ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਮਾਲਕ ਤੋਂ, ਕਰੋ ਗੱਲਬਾਤ ਆਪ ਹੀ। ਗੱਲ ਕਰਾਂਗੇ ਜੀ ਆਪਾਂ ਜੈਨ ਗੱਡੀ ਦੀ। ਪੰਜਾਬ ਨੰਬਰ ਆਪਾਂ ਜੈਨ ਗੱਡੀ ਲੈ ਕੇ ਪਹੁੰਚੇ ਹਾਂ। ਰੇਟ ਦੀ ਗੱਲ ਕਰੀਏ ਕੁੱਲ 55,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਮੁੱਲਾਂਪੁਰ ਇਹਨਾਂ ਦਾ ਏਰੀਆ, 55,000 ਦੇ ਵਿੱਚੋਂ ਘਾਟਾ ਵਾਧਾ ਕਰਕੇ ਗੱਡੀ ਮਾਲਕ ਆਪਦੀ ਸੇਲ ਕਰ ਦੇਣਗੇ। ਨੰਬਰ ਪੰਜਾਬ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਜੀ। ਅੰਦਰੋਂ ਗੱਡੀ ਆਪਾਂ ਨੂੰ ਬਹੁਤ ਸੋਹਣੀ ਦੇਖਣ ਨੂੰ ਮਿਲੂਗੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਖੜੀ ਹੈ ਜੀ ਗੱਡੀ, ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ।
ਬਾਕੀ ਓਨਰ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ 94643 68116। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ, ਮਾਲਕ ਨਾਲ ਕਰੋ ਜੀ ਗੱਲ ਆਪੇ। ਤੇ ਗੱਲਬਾਤ ਕਰਦੇ ਹਾਂ ਜੀ ਆਪਾਂ ਹੁਣ ਜਿਹੜਾ ਘਰ ਲੈ ਕੇ ਪਹੁੰਚੇ ਹਾਂ, ਕੁੱਲ 4 ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। 4 ਲੱਖ ਦੇ ਵਿੱਚੋਂ ਵੀ ਘਾਟਾ ਵਾਧਾ ਮਾਲਕ ਕਰ ਲੈਣਗੇ। ਸੋਹਣਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਰੇਟ ਜਮਾ ਘੱਟ ਮਾਲਕ ਨੇ ਮੰਗਿਆ। ਬਾਕੀ 4 ਲੱਖ ਦੇ ਵਿੱਚ ਘਰ ਮਿਲਣਾ ਮੁਸ਼ਕਿਲ ਹੈ ਜੀ। ਤੇ ਬਾਕੀ ਆਪਾਂ ਲੈ ਕੇ ਪਹੁੰਚੇ ਹਾਂ ਸ਼ਾਹਕੋਟ ਏਰੀਆ 'ਚ, ਪਿੰਡ ਬਾਹਮਣੀ ਆ ਜੀ। ਕੋਈ ਜਾ ਕੇ ਦੇਖਣਾ ਚਾਹੁੰਦਾ ਘਰ ਨੂੰ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਜਾਓ ਜੀ। ਬਾਕੀ ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਜਿਹੜੇ ਕਿਰਾਏ ਦੇ ਮਕਾਨਾਂ ਤੇ ਕਿਰਾਏ ਦੇ ਕਮਰਿਆਂ ਤੇ ਰਹਿੰਦੇ ਆ ਜੀ, ਉਹਨਾਂ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਖਾਸ ਮੌਕਾ, ਜਮਾਂ ਸਸਤਾ ਗਾ, ਜਾ ਕੇ ਦੇਖੋ, ਕਰੋ ਗੱਲ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲੇਗਾ ਤੇ ਗੱਲਬਾਤ ਕਰਕੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਕਮੈਂਟ ਕਰਕੇ। ਪਸੰਦ ਆਈ ਹੈ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਜੀ ਭੇਜੋ ਆਪਣੇ WhatsApp number ਤੇ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਜਰੂਰ ਦੱਸਿਓ ਘਰ ਕਿਵੇਂ ਦਾ ਲੱਗਿਆ, ਗੱਡੀ ਕਿਵੇਂ ਦੀ ਲੱਗੀ ਜੀ। ਹਰ ਇੱਕ ਗੱਡੀ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੱਸੀ ਜੀ ਤੇ ਰਿਵਿਊ ਜ਼ਰੂਰ ਦਿਓ ਜੀ, ਰਿਵਿਊ ਕਰੇ ਬਿਨਾਂ ਨਾ ਜਾਇਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਜੀ।